ਧੰਨ ਹੈ, ਧੰਨ ਹੈ, ਧੰਨ ਹੈ ਤੇਰਾ ਪੰਥ ਖਾਲਸਾ ਧੰਨ ਹੈ। ਧੰਨ ਹੈ, ਧੰਨ ਹੈ, ਧੰਨ ਹੈ ਤੂੰ ਸਾਡੀ ਸਾਧ ਸੰਗਤ ਜੀ ਧੰਨ ਹੈ। ਹੋ ਰਹੀ ਆਜੀ ਤੇਰੀ ਜੈ ਜੈਕਾਰ। ਧੰਨ ਗੁਰੂ ਨਾਨਕ ਤੂੰ ਹੀ ਨਿਰੰਕਾਰ।
ਸਤਿ ਸ਼੍ਰੀ ਅਕਾਲ ਜੀ ਦੋਸਤੋ, ਮੈਂ ਤੁਹਾਡਾ ਆਪਣਾ ਹੈਪੀ ਮੋਹੀਵਾਲਾ। ਅੱਜ ਦੀ ਇਸ ਵੀਡੀਓ ਨੂੰ ਤੁਸੀਂ ਆਪਣਾ ਫਰਜ਼ ਸਮਝ ਕੇ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਕੁਝ ਕੁ ਦਿਨ ਪਹਿਲਾਂ ਆਪਾਂ ਇੱਕ ਵੀਡੀਓ ਪਾਈ ਸੀ। ਇਹ ਮੇਰਾ ਬੇਟਾ ਵਾ ਗੁਰਸੇਵਕ, ਇਹਦੀ ਇੱਕ ਬੋਲੀਆਂ ਪਾਉਂਦੇ ਦੀ ਵੀਡੀਓ ਪਾਈ ਸੀ, ਜਿਹਨੂੰ ਤੁਸੀਂ ਬਹੁਤ ਜ਼ਿਆਦਾ ਵੀਡੀਓ ਨੂੰ ਪਿਆਰ ਕੀਤਾ, ਬਹੁਤ ਜ਼ਿਆਦਾ ਤੁਸੀਂ ਸ਼ੇਅਰ ਵੀ ਕੀਤਾ। ਪਰ ਕੁਝ ਕੁ ਲੋਕਾਂ ਦੇ ਇਹ ਕਮੈਂਟ ਆਏ ਸੀ ਕਿ ਬੱਚਾ ਬਹੁਤ ਐਕਟਿਵ ਆ, ਤੁਸੀਂ ਬੱਚੇ ਨੂੰ ਗੁਰਬਾਣੀ ਦੇ ਨਾਲ ਜੋੜੋ, ਗੁਰਬਾਣੀ ਵਾਲੀਆਂ ਵੀਡੀਓ ਵੀ ਪਾਓ ਬੱਚੇ ਦੀਆਂ। ਸੋ ਆਪਾਂ ਦੱਸ ਦਈਏ ਕਿ ਬੱਚੇ ਨੂੰ ਅਸੀਂ ਵੱਧ ਤੋਂ ਵੱਧ ਟਾਈਮ ਦਿੱਤਾ ਗੁਰਬਾਣੀ ਦੇ ਲਈ ਵੀ, ਕਿ ਬੱਚੇ ਨੂੰ ਨੌਲੇਜ ਮਿਲ ਸਕੇ, ਆਪਣੇ ਧਰਮ ਪ੍ਰਤੀ ਵੀ ਸਭ ਕੁਝ ਪਤਾ ਲੱਗ ਸਕੇ। ਸੋ ਜਿਹੜੀ ਅੱਜ ਇਹ ਵੀਡੀਓ ਬਣਾਉਣੀ ਹੈ, ਇਹਦੇ ਵਿੱਚ ਆਪਾਂ ਗੁਰਬਾਣੀ ਦੇ ਰਿਲੇਟਡ, ਆਪਣੇ ਧਰਮ ਦੇ ਰਿਲੇਟਡ ਬੱਚੇ ਤੋਂ ਸਵਾਲ ਪੁੱਛਾਂਗੇ ਤੇ ਇਹ ਜਵਾਬ ਦਊਗਾ। ਤੇ ਤੁਸੀਂ ਇਸ ਵੀਡੀਓ ਨੂੰ ਆਪਣਾ ਫਰਜ਼ ਸਮਝ ਕੇ ਸ਼ੇਅਰ ਕਰਿਓ ਤਾਂ ਕਿ ਬੱਚੇ ਨੂੰ ਵੱਧ ਤੋਂ ਵੱਧ ਹੌਸਲਾ ਮਿਲੇ ਤੇ ਹੋਰ ਬੱਚੇ ਵੀ ਇਸ ਇੱਧਰ ਨੂੰ ਮਤਲਬ ਆਪਣਾ ਧਿਆਨ ਦੇਣ, ਤੇ ਉਹ ਵੀ ਦੇਖ ਕੇ ਇਹਨਾਂ ਵੀਡੀਓ ਨੂੰ ਇਦਾਂ ਦੀਆਂ ਨੂੰ ਉਹਨਾਂ ਦਾ ਵੀ ਮਨ ਕਰੇ ਕਿ ਅਸੀਂ ਵੀ ਇਦਾਂ ਇਹ ਚੀਜ਼ਾਂ ਸਿੱਖਣੀਆਂ ਨੇ, ਇਹ ਆਪਣੇ ਧਰਮ ਪ੍ਰਤੀ ਅਸੀਂ ਇਹ ਗੱਲਾਂ ਸਿੱਖਣੀਆਂ ਨੇ। ਸੋ ਆਪਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ, ਦੱਬ ਕੇ ਸ਼ੇਅਰ ਕਰ ਦਿਓ। ਹਾਂ ਪੁੱਤ, ਦਸਾਂ ਗੁਰੂ ਸਾਹਿਬਾਨਾਂ ਦੇ ਨਾਮ ਸੁਣਾ ਦੇ।
ਧੰਨ ਧੰਨ ਗੁਰੂ ਨਾਨਕ ਦੇਵ ਜੀ, ਧੰਨ ਧੰਨ ਗੁਰੂ ਅੰਗਦ ਦੇਵ ਜੀ, ਧੰਨ ਧੰਨ ਗੁਰੂ ਅਮਰਦਾਸ ਜੀ, ਧੰਨ ਧੰਨ ਗੁਰੂ ਰਾਮਦਾਸ ਜੀ, ਧੰਨ ਧੰਨ ਗੁਰੂ ਅਰਜਨ ਦੇਵ ਜੀ, ਧੰਨ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ, ਧੰਨ ਧੰਨ ਗੁਰੂ ਹਰਿਰਾਏ ਸਾਹਿਬ ਜੀ, ਧੰਨ ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਜੀ, ਧੰਨ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ, ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ। ਧੰਨ ਹੈ, ਧੰਨ ਹੈ, ਧੰਨ ਹੈ ਤੇਰਾ ਪੰਥ ਖਾਲਸਾ ਧੰਨ ਹੈ। ਧੰਨ ਹੈ, ਧੰਨ ਹੈ, ਧੰਨ ਹੈ ਤੂੰ ਸਾਡੀ ਸਾਧ ਸੰਗਤ ਜੀ ਧੰਨ ਹੈ। ਹੋ ਰਹੀ ਆਜੀ ਤੇਰੀ ਜੈ ਜੈਕਾਰ। ਧੰਨ ਗੁਰੂ ਨਾਨਕ ਤੂੰ ਹੀ ਨਿਰੰਕਾਰ, ਤੂੰ ਹੀ ਨਿਰੰਕਾਰ ਜੀ, ਤੂੰ ਹੀ ਨਿਰੰਕਾਰ। ਹੋ ਰਹੀ ਆਜੀ ਤੇਰੀ ਜੈ ਜੈਕਾਰ।
ਸੋ ਇਹ ਸੀ ਬੱਚੇ ਨੇ ਜੋ ਗੁਰੂ ਸਾਹਿਬਾਨਾਂ ਦੇ ਨਾਮ ਸੁਣਾਏ ਨੇ, ਤੇ ਬੱਚੇ ਨੂੰ ਜਿਵੇਂ ਅਸੀਂ ਅਭਿਆਸ ਕਰਾਇਆ ਹੋਇਆ ਕਿ ਸੰਗਤ ਦਾ ਰੁਤਬਾ ਵੀ ਬਹੁਤ ਵੱਡਾ ਹੁੰਦਾ, ਤੇ ਉਹ ਵੀ ਬੱਚੇ ਨੇ ਲਾਈਨਾਂ ਜੋ ਤੁਹਾਨੂੰ ਸੁਣਾਈਆਂ ਨੇ। ਤੇ ਹੁਣ ਆਪਾਂ ਪੁੱਛਦੇ ਹਾਂ, ਪੁੱਤ ਚਾਰ ਸਾਹਿਬਜ਼ਾਦਿਆਂ ਦੇ ਨਾਮ ਸੁਣਾ।
ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ।
ਪੰਜ ਪਿਆਰਿਆਂ ਦੇ ਨਾਮ।
ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਹਿੰਮਤ ਸਿੰਘ ਜੀ, ਭਾਈ ਮੁਕਮ ਸਿੰਘ ਜੀ, ਭਾਈ ਸਾਹਿਬ ਸਿੰਘ ਜੀ।
ਪੁੱਤ, ਹੁਣ ਪੰਜਾਂ ਤਖਤਾਂ ਦੇ ਨਾਮ ਸੁਣਾ।
ਸ਼੍ਰੀ ਅਕਾਲ ਤਖਤ ਸਾਹਿਬ ਅੰਮ੍ਰਿਤਸਰ ਸਾਹਿਬ, ਸ਼੍ਰੀ ਕੇਸਗੜ੍ਹ ਸਾਹਿਬ ਅਨੰਦਪੁਰ ਸਾਹਿਬ, ਦਮਦਮਾ ਸਾਹਿਬ ਹੋ ਗਈ ਤਲਵੰਡੀ, ਪਟਨਾ ਸਾਹਿਬ ਬਿਹਾਰ, ਹਜ਼ੂਰ ਸਾਹਿਬ ਨੰਦੇੜ ਮਹਾਰਾਸ਼ਟਰ।
ਤੇ ਹੁਣ ਤੂੰ ਸੁਣਾ ਪੰਦਰਾਂ ਭਗਤਾਂ ਦੇ ਨਾਮ।
ਭਗਤ ਨਾਮਦੇਵ ਜੀ, ਭਗਤ ਲੋਚਨ ਜੀ, ਭਗਤ ਜੈਦੇਵ ਜੀ, ਭਗਤ ਰਾਮਾਨੰਦ ਜੀ, ਭਗਤ ਪਰਮਾਨੰਦ ਜੀ, ਭਗਤ ਬੀਨੀ ਜੀ, ਭਗਤ ਪੀਪਾ ਜੀ, ਭਗਤ ਸੂਦਾ ਜੀ, ਭਗਤ ਸੱਧਨਾ ਜੀ, ਭਗਤ ਸ਼ੇਖ ਫਰੀਦ ਜੀ, ਭਗਤ ਤੰਨਾ ਜੀ, ਭਗਤ ਭਿੱਖਨ ਜੀ, ਭਗਤ ਰਵਿਦਾਸ ਜੀ, ਭਗਤ ਸੈਨ ਜੀ, ਭਗਤ ਕਬੀਰ ਜੀ।
ਪੁੱਤ, ਹੁਣ ਗਿਆਰਾਂ ਭੱਟ ਸਾਹਿਬਾਨਾਂ ਦੇ ਨਾਮ ਸੁਣਾਓ।
ਭਗਤ ਕਲਸਾ ਜੀ, ਭਗਤ ਗਿਆਨੰਦ ਜੀ, ਭਗਤ ਭੀਖਾ ਜੀ, ਭਗਤ ਕੀਰਤ ਜੀ, ਭਗਤ ਮਥਰਾ ਜੀ, ਭਗਤ ਜਾਪਲ ਜੀ, ਭਗਤ ਸੱਲੂ ਜੀ, ਭਗਤ ਬੱਲੂ ਜੀ, ਭਗਤ ਭੱਲੂ ਜੀ, ਭਗਤ ਹਰਵੰਸ ਜੀ, ਭਗਤ ਨਲ ਜੀ।
ਸੋ ਦੋਸਤੋ, ਇਹ ਸੀ ਅੱਜ ਦੀ ਵੀਡੀਓ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਬੱਚੇ ਦਾ ਹੌਸਲਾ ਅਫਜ਼ਾਈ ਹੋ ਸਕੇ ਤੇ ਹੋਰ ਬੱਚੇ ਵੀ ਮੋਟੀਵੇਟ ਹੋ ਸਕਣ। ਤੇ ਜੇ ਵੀਡੀਓ ਚੰਗੀ ਲੱਗੀ, ਕਮੈਂਟ ਕਰਕੇ ਵੀ ਜਰੂਰ ਦੱਸਿਓ। ਤੇ ਜੇ ਕੋਈ ਗਲਤੀ ਹੋਈ ਹੋਵੇ, ਕੋਈ ਮਿਸਟੇਕ ਹੋਈ ਹੋਵੇ ਗੁਰੂ ਸਾਹਿਬਾਨਾਂ ਦੇ ਨਾਮ ਨੂੰ ਲੈ ਕੇ ਜਾਂ ਕਿਸੇ ਵੀ ਗੱਲ ਨੂੰ ਲੈ ਕੇ, ਤਾਂ ਮਾਫੀ ਜ਼ਰੂਰ ਦਿਓ। ਸੋ ਧੰਨਵਾਦ ਜੀ ਸਾਰਿਆਂ ਦਾ, ਸਤਿ ਸ਼੍ਰੀ ਅਕਾਲ ਜੀ।